ਜੇਕਰ ਪੁਲਿਸ ਤੁਹਾਡੇ ਤੋਂ ਰਾਹ ਜਾਂਦੇ ਹੋਏ ਸਾਈਡ ਮੰਗਦੀ ਹੈ ਤਾਂ ਕਿਰਪਾ ਉਹਨਾਂ ਨੂੰ ਸਾਈਡ ਦਿੱਤੀ ਜਾਵੇ, ਕਿਉਂਕਿ ਅਜਿਹਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਤੋਂ, ਜਿੱਥੇ ਇੱਕ ਵਿਅਕਤੀ ਵੱਲੋਂ ਪੁਲਿਸ ਨੂੰ ਸਾਈਡ ਯਾਨੀ ਕਿ ਰਾਹ ਨਾ ਦੇਣ ਦੇ ਕਰਕੇ ਉਹਦੇ ਉੱਤੇ ਐਨਡੀਪੀਐਸ ਦਾ ਪਰਚਾ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ ਹੈ। ਤਾਂ ਇਹ ਅਸੀਂ ਖੁਦ ਨਹੀਂ ਕਹਿ ਰਹੇ, ਹਾਈ ਕੋਰਟ ਦਾ ਇੱਕ ਨੋਟਿਸ ਹੈ, ਹਾਈ ਕੋਰਟ ਦਾ ਆਰਡਰ ਹੈ, ਜਿਸ ਦੇ ਵਿੱਚ ਤਮਾਮ ਇਹਨਾਂ ਗੱਲਾਂ ਨੂੰ ਲੈ ਕੇ ਸੁਣਵਾਈ ਹੋਈ ਹੈ। ਅਸੀਂ ਗੱਲ ਕਰਾਂਗੇ ਐਡਵੋਕੇਟ Jagjit Singh ਹੋਰਾਂ ਨਾਲ। ਜਗਜੀਤ ਜੀ, ਪੂਰਾ ਮਾਮਲਾ ਕੀ ਹੈ, ਕਦੋਂ ਇਹ ਕੇਸ ਸ਼ੁਰੂ ਹੋਇਆ, ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਕੀ ਆਦੇਸ਼ ਜਾਰੀ ਕੀਤੇ ਹੈ?
ਇਹ ਇਸ ਤਰ੍ਹਾਂ ਕੇਸ ਜਦੋਂ ਹਾਈ ਕੋਰਟ ਹਾਈ ਕੋਰਟ 'ਚ ਆਇਆ, ਪਹਿਲਾਂ ਸੈਸ਼ਨ ਜੱਜ ਸਾਹਿਬ ਦੀ ਕੋਰਟ 'ਚੋਂ ਇਹਦੀ ਬੇਲ ਡਿਸਮਿਸ ਕਰਤੀ। ਉਸ ਗਰਾਊਂਡ 'ਤੇ ਕੀਤੀ ਕਿ ਜੀ ਹਿਊਜ ਕੁਆਂਟੀਟੀ ਆ, ਪੰਜ ਸੌ ਪੱਚੀ ਕੈਪਸੂਲ ਨੇ, ਐਨ ਡੀ ਪੀ ਐਸ act ਹੈ ਕਿ bail can not be granted to him. ਤੋ ਜਦੋਂ ਸਾਡੇ ਕੋਲ ਮੇਰੇ ਕੋਲ ਕੇਸ ਆਇਆ ਤਾਂ ਅਸੀਂ ਕੋਰਟ ਦੇ ਵਿੱਚ ਪਲੀ ਕੀਤਾ ਤੇ ਉਦੋਂ ਘਰਦਿਆਂ ਤੋਂ ਉਹਦਾ ਪਤਾ ਕੀਤਾ ਵੀ ਕੀ ਅਸਲ ਕਹਾਣੀ ਕੀ ਹੈ। ਤਾਂ ਅਸਲ ਕਹਾਣੀ ਦਾ ਇਹ ਪਤਾ ਲੱਗਾ ਕਿ ਜਦੋਂ ਮੁੰਡਾ ਚੌਵੀ ਛੇ ਦੋ ਹਜ਼ਾਰ ਚੌਵੀ ਨੂੰ ਸ਼ਾਮ ਨੂੰ ਛੇ ਸਾਢੇ ਛੇ ਵਜੇ ਖੇਤਾਂ 'ਚੋਂ ਆ ਰਿਹਾ ਸੀਗਾ, ਆਉਂਦੇ ਹੋਏ ਰਸਤੇ 'ਚ ਜਦੋਂ ਜਾ ਰਿਹਾ ਸੀਗਾ ਤਾਂ ਉਹਦੇ ਪਿੱਛੇ ਪੁਲਿਸ ਦੀ ਗੱਡੀ ਸੀ। ਉਹਨੇ ਕਿਉਂਕਿ ਰਸਤਾ ਭੀੜਾ ਸੀਗਾ ਤੇ ਇਸ ਕਰਕੇ ਉਹਨੇ ਥੋੜ੍ਹੇ ਜਿਹਾ ਅੱਗੇ ਜਾ ਕੇ ਗੱਡੀ ਨੂੰ ਸਾਈਡ ਦਿੱਤੀ, ਤਾਂ ਉਹਨਾਂ ਨੇ ਪਿੱਛੋਂ ਪੁਲਿਸ ਵਾਲਿਆਂ ਨੇ ਉਹਨੂੰ ਓਵਰਟੇਕ ਕਰਕੇ ਤਾੜਨਾ ਕੀਤੀ ਜਾਂ ਬੋਲਿਆ, ਤੂੰ ਗੱਡੀ ਦਾ ਰਸਤਾ ਕਿਉਂ ਨਹੀਂ ਦਿੱਤਾ? ਉਹਨੇ ਕਿਹਾ ਕਿ ਇਹ ਰਸਤਾ ਤਾਂ ਨਹੀਂ ਦਿੱਤਾ ਗਿਆ, ਪਿੱਛੇ ਰਸਤਾ ਭੀੜਾ ਸੀਗਾ ਤੇ ਜਗ੍ਹਾ ਹੈ ਨਹੀਂ ਸੀ। ਤੇ ਉਹਨੂੰ ਅਲਟੀਮੇਟਲੀ ਜੋ ਲੈਂਗੁਏਜ ਯੂਜ਼ ਕਰਦੇ ਆ ਪੁਲਿਸ ਵਾਲੇ, ਉਹਨਾਂ ਨੇ ਉਸ ਨੂੰ ਕਿਹਾ ਤੂੰ ਬਕਵਾਸ ਵਟ, ਉਹਨੂੰ ਚੱਕ ਕੇ ਗੱਡੀ ਚੋਂ ਸੁੱਟਿਆ, ਉਹਦੀ ਗੱਡੀ ਵੀ ਨਾਲ ਲੈ ਗਏ। ਚੌਵੀ ਤਰੀਕ ਨੂੰ ਜੂਨ ਨੂੰ ਉਹਨੂੰ ਲੈ ਗਏ ਸ਼ਾਮ ਨੂੰ। ਉਸ ਤੋਂ ਬਾਅਦ ਉਹਨੂੰ ਜਾ ਕੇ ਥਾਣੇ ਲੈ ਗਏ। ਉਹਦੇ ਮਾਂ-ਬਾਪ ਨੇ ਫੋਨ ਕੀਤਾ, ਉਹਦਾ ਫੋਨ ਰੀਚੇਬਲ ਨਹੀਂ ਸੀਗਾ ਕਿਉਂਕਿ ਪੁਲਿਸ ਦੀ ਕਸਟਡੀ ਸੀਗਾ ਉਹਦਾ ਸੀਗਾ। ਉਸ ਤੋਂ ਬਾਅਦ ਉਹਦੇ ਉਹਦੇ ਮਦਰ ਉਹਦੀ ਵਿਚਾਰੀ ਉਹ ਕਿਤੇ ਕਿਤੇ ਕਦੇ ਥਾਣੇ ਜਾ, ਕਦੇ ਪੁਲਿਸ ਵਾਲੇ, ਕਦੇ ਡੀ ਐਸ ਪੀ ਦੇ ਆਫਿਸ ਜਾ, ਕਿਤੇ ਕਿਸੇ ਨੇ ਕੁਛ ਨਹੀਂ ਦੱਸਿਆ ਵੀ ਮੁੰਡਾ ਕਿੱਥੇ ਆ, ਪਤਾ ਹੀ ਨਹੀਂ। ਉਹ ਕਹਿੰਦੇ ਸਾਨੂੰ ਪਤਾ ਨਹੀਂ। ਛੱਬੀ ਤਰੀਕ ਨੂੰ ਜਾ ਕੇ ਦੁਪਹਿਰ ਤੋਂ ਬਾਅਦ ਉਹਨੂੰ ਦੱਸਿਆ ਗਿਆ ਕਿ ਜੀ ਤੁਹਾਡੇ ਮੁੰਡੇ ਦੇ ਕੋਲੋਂ ਤਾਂ ਪੰਜ ਸੌ ਪੱਚੀ ਨਸ਼ੀਲੇ ਕੈਪਸੂਲ ਬਰਾਮਦ ਹੋਏ ਆ ਤੇ ਉਹਦੇ ਤੇ ਕੇਸ ਰਜਿਸਟਰ ਹੋ ਗਿਆ। Case F I R number ਇੱਕ ਸੌ ਪੱਚੀ ਹੈ, ਡੇਟਡ ਛੱਬੀ ਛੇ ਦੋ ਹਜ਼ਾਰ ਚੌਵੀ ਨੂੰ ਆ।
ਯਾਨੀ ਕਿ ਚੌਵੀ ਚੌਵੀ ਤਰੀਕ ਨੂੰ ਉਹਨਾਂ ਨੂੰ ਅਰੈਸਟ ਕਰ ਲਿਆ, ਚੌਵੀ ਤਰੀਕ ਤੋਂ ਬਾਅਦ ਛੱਬੀ ਨੂੰ ਕੇਸ ਰਜਿਸਟਰ ਕੀਤਾ ਗਿਆ।
ਪੁਲਿਸ ਸਟੇਸ਼ਨ ਛੱਬੀ ਨੂੰ ਕੇਸ ਪਲਾਂਟ ਕੀਤਾ, ਉਹਦੇ ਤੇ ਕਿਹਾ ਵੀ ਛੱਬੀ ਛੇ ਨੂੰ ਜਿਹੜਾ ਹੈਗਾ ਪੀ ਐਸ ਓ ਸੁਲਤਾਨਪੁਰ ਲੋਧੀ ਚ N D P S section twenty twenty two ਦੇ ਵਿੱਚ ਉਹਦੇ 'ਚ ਕੇਸ ਰਜਿਸਟਰ ਕਰਤਾ।
ਉਹਨੂੰ ਕਹਿੰਦੇ ਜੀ ਹੁਣ ਤੁਸੀਂ ਆਪਣੀ ਚਾਰਾਜੋਈ ਕਰੋ। ਉਹ ਗਏ ਉੱਥੇ ਜਾ ਕੇ ਡਿਸਟ੍ਰਿਕਟ ਜੱਜ 'ਚ, ਉੱਥੇ ਕੋਰਟ 'ਚ ਕਪੂਰਥਲੇ, ਉੱਥੇ ਉਹਨਾਂ ਨੇ ਪਾਈ ਪਟੀਸ਼ਨ। ਪਟੀਸ਼ਨ ਪਾ ਕੇ ਜੱਜ ਸਾਹਿਬ ਨੇ ਉੱਥੇ ਰਿਜੈਕਟ ਕਰਤੀ, ਕਿਉਂਕਿ ਔਨ the ground ਕਿ ਜੀ ਇਹ ਹਿਊਜ ਕੁਆਂਟੀਟੀ ਆ, ਪੰਜ ਸੌ ਪੱਚੀ ਕੈਪਸੂਲ ਨੇ, so bail can not be granted, it's a serious matter. ਚਲੋ, ਉਸ ਤੋਂ ਬਾਅਦ ਜਦੋਂ ਮੇਰੇ ਕੋਲ ਆਇਆ, ਮੈਂ ਇੱਥੇ ਮਾਨਯੋਗ ਹਾਈ ਕੋਰਟ 'ਚ ਇੱਥੇ ਕੇਸ ਪ੍ਰੈਜ਼ੈਂਟ ਕੀਤਾ। ਉਹਦੀ ਉਹਦੇ ਘਰਦਿਆਂ ਤੋਂ ਜੋ ਪੁੱਛੀ, ਉਹਦੀ ਮਦਰ ਤੋਂ, ਕਿਉਂਕਿ ਉਹਦੀ ਮਦਰ ਉਹ ਮੁੰਡੇ ਨੂੰ ਮਿਲ ਕੇ ਆਈ ਸੀ, ਉਹਨੇ ਸਾਰੀ ਮਿਨਿਊਟਲੀ ਜਿਹੜੀ ਗੱਲ ਦੱਸੀ ਸੀ, ਉਹ ਫਿਰ ਮੈਨੂੰ ਉਹਨਾਂ ਨੇ ਦੱਸੀ। ਮੈਂ ਉਹ ਉਸੇ ਤਰੀਕੇ ਸਿਰ ਕੋਰਟ ਦੇ ਵਿੱਚ ਪੇਸ਼ ਕੀਤੀ ਅਤੇ ਪਟੀਸ਼ਨ ਦੇ ਵਿੱਚ ਲਿਖੀ ਕਿ ਇੰਨੇ ਵੱਜ ਕੇ ਇੰਨੇ ਮਿੰਟ 'ਤੇ ਆਹ ਹੋਇਆ, ਆਹ ਹੋਇਆ, ਸਾਰਾ ਕੁਛ ਡਿਟੇਲ। ਇੱਥੇ ਜਦੋਂ ਮਾਨਯੋਗ ਹਾਈ ਕੋਰਟ 'ਚ ਕੇਸ ਆਇਆ ਤਾਂ ਜੱਜ ਸਾਹਿਬ ਨੇ ਪੁੱਛਿਆ ਵੀ ਇਹ ਹਜੇ ਐਫ ਐਸ ਐਲ ਰਿਪੋਰਟ ਆਉਣੀ ਹੈ, ਚਲਾਨ ਪ੍ਰੈਜ਼ੈਂਟ ਹੋਣਾ, ਤੋ ਇਹ case it will take time. ਮੈਂ ਕਿਹਾ ਜੀ ਇਹ ਕੇਸ ਉਹ ਨਹੀਂ ਹੈ, ਇਹ ਕੇਸ ਫਾਲਸਲੀ ਇੰਪਲੀਕੇਸ਼ਨ ਦਾ। ਮੈਂ ਕਿਹਾ ਜੀ ਕੋਰਟ ਨੂੰ ਬੇਨਤੀ ਕੀਤੀ ਕਿ ਆਹ ਮੈਨੂੰ ਤਿੰਨ ਪੈਰੇ ਮੈਂ ਪੜ੍ਹਨੇ ਆ, ਉਹ ਪੜ੍ਹੇ। ਕੋਰਟ ਨੇ ਜਦੋਂ ਜੱਜ ਸਾਹਿਬ ਸਾਹਮਣੇ ਪੜ੍ਹੇ, ਜੱਜ ਸਾਹਿਬ ਨੇ ਕਨਵਿੰਸ ਹੋ ਗਏ ਕਿ ਹਾਂ ਇਹ ਹੈਗਾ, ਔਰ ਇਹਦੇ ਵਿੱਚ ਕੋਈ ਹੋਰ ਹੈ ਕਿ ਇਹ ਕੇਸ 'ਚ ਉਹ ਬੰਦਾ ਕਿਸੇ ਕੇਸ 'ਚ ਇਨਵੋਲਵ ਹੀ ਨਹੀਂ ਹੈਗਾ। ਉਹਨੇ ਪਲਾਂਟ ਪ੍ਰੋਟੈਕਸ਼ਨ ਦਾ ਕੋਰਸ ਕੀਤਾ, ਉਹ ਆਪਦੀ ਰੋਟੀ ਪਾਣੀ ਕਮਾਉਂਦਾ, ਉਹ ਲੋਕਾਂ ਦੇ ਖੇਤਾਂ 'ਚ ਵਿੱਚ ਆ ਕੇ ਉੱਥੇ ਉਹ ਫਸਲਾਂ ਨੂੰ ਦੇਖਦਾ, ਉਹਨਾਂ 'ਚ ਰਿਕਮੈਂਡ ਕਰਦਾ ਕਿ ਕਿਹੜੀ ਪੈਸਟੀਸਾਈਡ ਪਾਣੀ, ਕਿਹੜੀ ਪਾਉਣਾ, ਉਹਦੇ 'ਚ ਕੀਤਾ। ਉਸ ਤੋਂ ਬਾਅਦ ਉਹਦੇ ਕੇਸ ਜਦੋਂ ਜਦੋਂ ਮਾਨਯੋਗ ਹਾਈ ਕੋਰਟ 'ਚ ਇਹ ਕੀਤਾ ਤਾਂ ਉਹ ਜੱਜ ਸਾਹਿਬ ਨੇ ਫਿਰ ਛੋਟੀ ਡੇਟ ਦਸ ਦਿਨ ਦਾ ਨੋਟਿਸ ਕੀਤਾ ਕਿ ਜੀ ਇਹ ਇਹਦੇ 'ਤੇ ਸਟੇਟਸ ਰਿਪੋਰਟ ਪੇਸ਼ ਕੀਤੀ ਜਾਵੇ ਔਰ ਐਫ ਐਸ ਐਲ ਰਿਪੋਰਟ ਪੇਸ਼ ਕੀਤੀ ਜਾਵੇ, what are the contents of the narco narcotics ਫੜੇ ਗਏ ਸੀ।
ਜਿਹੜੇ ਉਹਦੇ ਕੋਲ ਫੜੇ ਗਏ।
ਜਦੋਂ ਇਹ ਕੇਸ ਸੀਗਾ, ਇਹ ਕੇਸ ਤੇਰਾਂ ਨੌ ਨੂੰ ਇਹ ਕੇਸ ਦੀ ਦੁਬਾਰਾ ਸੁਣਵਾਈ ਹੋਈ, ਤਾਂ ਉਸ ਤੋਂ ਜਦੋਂ in the mean time F S L report ਆ ਗਈ।
ਠੀਕ ਹੈ।
ਐਫ ਐਸ ਐਲ ਰਿਪੋਰਟ ਦੇ ਵਿੱਚ ਆ ਗਿਆ ਕਿ ਜਿਹੜੇ ਕੰਟੈਂਟਸ ਜਿਹੜੇ ਐਨ ਡੀ ਪੀ ਐਸ ਦੇ ਕਿਹੜੇ ਕੈਪਸੂਲ ਕਿਹਾ ਸੀ ਨਸ਼ੀਲੇ, ਉਹਨਾਂ ਦੇ ਵਿੱਚ ਪੈਰਾਸੀਟਾਮੋਲ ਦਾ ਪਾਊਡਰ ਹੈ, ਨਾਰਕੋਟਿਕ ਹੈ ਹੀ।
ਮਤਲਬ ਜਿਹੜੇ ਕੈਪਸੂਲ ਉਹਦੇ ਕੋਲੋਂ ਮਿਲੇ ਸੀ, ਜਿਨ੍ਹਾਂ ਨੂੰ ਨਸ਼ੀਲੇ ਕੈਪਸੂਲ ਕਹਿ ਕੇ, ਹਿਊਜ ਕੁਆਂਟੀਟੀ ਕਹਿ ਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਗਿਆ ਸੀ, ਦੋ ਦਿਨ ਪਹਿਲਾਂ ਵੀ ਰੱਖ ਛੱਡਿਆ ਗਿਆ, ਉਸ ਤੋਂ ਬਾਅਦ ਅ, ਅਦਾਲਤ 'ਚ ਪੇਸ਼ ਕੀਤਾ ਗਿਆ, ਉਹ ਨਾਰਕੋਟਿਕਸ ਹੈ ਹੀ ਨਹੀਂ।
ਉਹ ਨਾਰਕੋਟਿਕ ਹੈ ਹੀ ਨਹੀਂ, ਉਹ ਪੈਰਾਸੀਟਾਮੋਲ ਸਾਲਟ ਹੈ, ਉਹ ਜਿਹੜਾ ਨਾਰਕੋਟਿਕ ਚ ਫਾਲ ਹੀ ਨਹੀਂ ਕਰਦਾ। ਤੇ ਜਦੋਂ ਜੱਜ ਸਾਹਿਬ ਨੂੰ ਇਹ ਜੋ ਰਿਪੋਰਟ ਆ ਗਈ ਤੇ ਮੈਂ ਬੇਨਤੀ ਕੀਤੀ ਵੀ ਦੇਖ ਲਓ, ਇਸ ਤੋਂ ਪ੍ਰੂਵ ਹੁੰਦਾ ਕਿ ਹੀ is ਫਾਲਸਲੀ ਇੰਪਲੀਕੇਟਡ, ਤੇ ਐਨ ਡੀ ਪੀ ਐਸ ਹੈ ਹੀ ਨਹੀਂ। ਤੇ ਉਹ ਸਵਾ ਦੋ ਮਹੀਨੇ ਹੋ ਗਏ ਮੁੰਡੇ ਨੂੰ ਅੰਦਰ। ਤੇ ਉਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਹੋਈ ਆ, ਜਦੋਂ ਉਹ ਕਸਟਡੀ ਸੀਗਾ, ਉਹਦੇ ਤੋਂ ਇੱਕ ਇਹ ਕਹਾ ਗਿਆ ਕਿ ਉਹ ਕਿ ਤੂੰ ਜਿਹੜੇ ਉਹਨਾਂ ਨੇ ਸਟੇਟਮੈਂਟ ਡੀ ਡੀ ਆਰ ਲਿਖੀ ਆ, ਉਹਦੇ 'ਚ ਵੀ ਇਹਨੇ ਇਹਨੇ ਕਿਹਾ ਕਿ ਮੈਂ ਇਹ ਕੈਪਸੂਲ, ਨਸ਼ੀਲੇ ਕੈਪਸੂਲ ਫਲਾਣੇ ਫਲਾਣੇ ਬੰਦੇ ਤੋਂ, ਯਾਨੀ ਕਿ ਸੁਖਚੈਨ ਸਿੰਘ ਤੇ ਬਲਕਾਰ ਸਿੰਘ ਤੋਂ ਖਰੀਦੇ ਆ। ਸੁਖਚੈਨ ਸਿੰਘ, ਬਲਕਾਰ ਸਿੰਘ, ਉਹ ਵੀ ਇਸ ਕੇਸ 'ਚ ਉਨੱਤੀ ਦੀ ਐਡ ਕਰਕੇ ਉਹ ਵੀ ਵਿੱਚ ਬੁੱਕ ਕਰਤੇ, ਉਹ ਵੀ ਕਪੂਰਥਲਾ ਜੇਲ੍ਹ 'ਚ ਪਾਤੇ।
ਠੀਕ ਹੈ।
ਤੇ ਉਹ ਹੁਣ ਬੰਦਾ ਜਦੋਂ ਹੁਣ ਅੱਜ ਮੇਰੀ ਸਵੇਰੇ ਉਹਦੇ ਨਾਲ ਗੱਲ ਹੋਈ ਸੀ, ਮੁੰਡਾ ਜੋ ਜੇਲ੍ਹ 'ਚੋਂ ਆਇਆ ਬਾਹਰ, ਮੈਂ ਕਿਹਾ ਉਹ ਬਲਕਾਰ ਸਿੰਘ ਤੇ ਸੁਖਚੈਨ ਸਿੰਘ ਕੌਣ ਨੇ? ਕਹਿੰਦਾ ਮੈਂ ਤਾਂ ਜਾਣਦਾ ਹੀ ਨਹੀਂ।
ਮੈਂ ਕਿਹਾ ਤੇਰੀ ਸਟੇਟਮੈਂਟ ਤੇ? ਉਹ ਕਹਿੰਦਾ ਮੈਂ ਸਟੇਟਮੈਂਟ ਦਿੱਤੀ ਨਹੀਂ ਕੋਈ, ਮੇਰੇ ਤਾਂ ਖਾਲੀ ਕਾਗਜ਼ ਤੇ ਸਾਈਨ ਕਰਾਏ ਸੀ, ਉਸ ਤੋਂ ਬਾਅਦ ਪਾਤੇ ਆ। ਔਰ ਉਹ ਕਹਿੰਦਾ ਤਿੰਨ ਹਜ਼ਾਰ ਬੰਦਾ ਜੇਲ੍ਹ ਦੇ ਵਿੱਚ, ਮੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਸੁਖਚੈਨ ਸਿੰਘ ਤੇ ਬਲਕਾਰ ਸਿੰਘ, ਮੈਂ ਜਾਣਦਾ ਹੀ ਨਹੀਂ ਹੈਗਾ।
ਮਤਲਬ ਜਿਹੜੇ ਉਹਦੇ ਨਾਮ ਉਹਦੇ ਕਿਹਾ ਗਿਆ ਵੀ ਉਹਦੇ ਕੋਲ ਕੈਪਸੂਲ ਖਰੀਦੇ ਆ, ਉਹ ਬੰਦੇ ਦੇ ਨਾਮ ਲਿਖਤੇ, ਲੇਕਿਨ ਉਹ ਬੰਦਾ ਉਹਨੂੰ ਜਾਣਦਾ ਹੀ ਨਹੀਂ।
ਜਾਣਦਾ ਹੀ ਨਹੀਂ, ਉਹ ਜਾਣਦਾ ਵੀ ਨਹੀਂ। ਉਹ ਬੰਦੇ ਵੀ ਚੱਕ ਕੇ ਉਸੇ ਕੇਸ 'ਚ with the aid of section twenty nine ਉਹ ਵੀ ਜੇਲ੍ਹ 'ਚ ਬੰਦ ਨੇ, ਕਪੂਰਥਲੇ ਜੇਲ੍ਹ 'ਚ ਬੰਦ ਨੇ ਉਹ। ਤੋਂ ਮਾਨਯੋਗ ਹਾਈ ਕੋਰਟ ਨੇ ਫਿਰ ਬੜਾ ਸਖਤ ਸਟੈਂਡ ਲਿਆ। ਉਹਨਾਂ ਨੇ ਡੀਜੀਪੀ ਨੂੰ ਕਿਹਾ ਵੀ ਇਹਦਾ ਸਟੇਟਸ ਰਿਪੋਰਟ ਫਾਈਲ ਕਰੋ ਕਿ ਜਿਹੜੇ ਇਹ ਝੂਠਾ ਕੇਸ ਪਾਇਆ ਗਿਆ, ਤੇ ਐਸਐਸਪੀ ਨੂੰ ਕਿਹਾ what action is required to be taken against, ਔਰ ਕੰਪਨਸੇਸ਼ਨ ਜਿਹੜੀ ਹੈਗੀ ਹੈ ਕਿ because ਜਿਹੜਾ ਬੰਦਾ ਸਵਾ ਦੋ ਮਹੀਨੇ ਜੇਲ੍ਹ 'ਚ ਰੱਖਿਆ ਗਿਆ, ਜਦੋਂ ਐਨਡੀਪੀਐਸ ਦੀ ਕੋਈ ਰਿਕਵਰੀ ਨਹੀਂ ਹੈ ਇਹਦੇ ਕੋਲ, it means he was found to be innocent and he was falsely implicated. Detention ਉਹਦੀ ਇਲੀਗਲ ਹੈ। ਇਲੀਗਲ ਡਿਟੈਂਸ਼ਨ ਦੇ ਉੱਤੇ ਕੋਰਟ ਨੇ ਸਖਤ ਨੋਟਿਸ ਲਿਆ। ਉਸ ਤੋਂ ਬਾਅਦ ਕਿਹਾ ਕਿ ਇਹਨਾਂ ਨੂੰ ਕੰਪਨਸੇਟ ਕਿਉਂ ਨਾ ਕੀਤਾ ਜਾਵੇ, ਕਿਉਂਕਿ ਜਿਹੜਾ ਉਹਦਾ ਪੀਰੀਅਡ ਹੈਗਾ, ਜਿਹੜਾ ਉਹਨੇ ਅੰਦਰ ਕਸਟਡੀ 'ਚ ਕੀਤਾ, ਉਹ ਤਾਂ ਰਿਟਰਨ ਨਹੀਂ ਕਰ ਸਕਦਾ ਕੋਈ। ਬਟ ਮਾਨਯੋਗ ਹਾਈ ਕੋਰਟ ਨੇ ਇਸ ਦਾ ਸਟੈਂਡ ਬਹੁਤ ਸਖਤ ਲਿਆ ਤੇ ਉਮੀਦ ਹੈ ਅੱਗੇ ਹੋਰ ਵੀ ਬਹੁਤ ਕੁਝ ਹੋਏਗਾ।
ਜਿਵੇਂ ਹੁਣ ਹਰਜਾਨੇ ਦਾ ਕਹਿਤਾ, ਇਹਦੇ ਵਿੱਚ ਕੀ ਕੀ ਹਰਜਾਨਾ ਜਿਹੜਾ ਹੈਗਾ ਦਾ ਕੋਰਟ ਕਹਿ ਸਕਦੇ ਜੱਜ ਸਾਹਿਬ, ਔਰ ਉਸ ਤੋਂ ਇਲਾਵਾ ਜਿਹੜਾ ਹੁਣ ਆਦੇਸ਼ ਜਾਰੀ ਕੀਤਾ, ਅਗਲੀ ਸੁਣਵਾਈ ਕਦੋਂ?
ਵੀਹ ਤਰੀਕ ਹੈ ਜੀ, ਵੀਹ ਤਰੀਕ ਨੂੰ ਐਸਐਸਪੀ ਸਾਹਿਬ ਨੂੰ ਪਰਸਨਲੀ ਕੋਰਟ 'ਚ ਹਾਜ਼ਰ ਹੋਣ ਦਾ ਹੁਕਮ ਹੋਇਆ। ਠੀਕ ਹੈ, ਡੀਜੀਪੀ ਸਾਹਿਬ ਨੂੰ ਕਿਹਾ ਕਿ ਤੁਸੀਂ ਆਪ ਇਹਦੇ 'ਚ ਕਰਕੇ ਇਨਕੁਆਇਰੀ ਕਰਕੇ ਜੋ ਵੀ ਹੈ ਉਹਦੇ 'ਚ ਰਿਪੋਰਟ ਪੇਸ਼ ਕਰੋ ਕਿ ਆਹ ਸਿਚੁਏਸ਼ਨ ਦੇ ਵਿੱਚ ਐਕਸਪਲੇਨ।
ਤੇ ਹਰਜਾਨਾ ਮੈਂ ਪੁੱਛ ਰਿਹਾ ਸੀ ਵੀ ਕੀ ਕੀ ਹੋ ਸਕਦਾ ਇਹਦੇ ਵਿੱਚ?
ਹਰਜਾਨਾ ਉਹ ਤਾਂ ਹੁਣ ਕੋਰਟ ਦੀ ਡਿਸਕ੍ਰਿਸ਼ਨ ਹੈ, ਜੋ ਵੀ ਕੋਰਟ ਦੇਖਣਗੇ। ਤੇ ਉਸ ਤੋਂ ਬਾਅਦ ਗੱਲ ਇਹ ਹੈ, ਸਾਡੀ ਤਾਂ ਇਨਸਾਫ ਦੀ ਲੜਾਈ ਸੀ ਕਿ ਜੇ ਇਨੋਸੈਂਟ ਪਰਸਨ ਜਿਹੜਾ ਨਾ ਉਸ ਦੇ ਉੱਤੇ ਝੂਠਾ ਪਰਚਾ ਨਾ ਪਾ ਜਾਵੇ। ਇਹ ਐਨ ਡੀ ਪੀ ਐਸ ਨੇ ਬੇੜਾ ਗਰਕ ਕੀਤਾ ਪਿਆ ਸਾਡੇ ਪੰਜਾਬ ਦਾ। ਯੂਥ ਜਿਹੜੇ ਨੇ, ਉਹ ਜਿਹੜੇ ਹੱਕੀ ਦੋਸ਼ੀ ਨੇ ਉਹ ਤਾਂ ਤਾਂ ਚਲੋ ਉਹਨਾਂ ਨੂੰ ਹੋਣਾ ਵੀ ਚਾਹੀਦਾ, ਪਰ ਜਿਹੜੇ ਬੇਦੋਸ਼ੇ ਨੇ, ਜਿਹੜਾ ਬੰਦਾ ਇਨੋਸੈਂਟ ਪਰਸਨ ਜੇਲ੍ਹ ਦੇ ਵਿੱਚ ਰਹੂਗਾ, ਕ੍ਰਿਮੀਨਲ ਬੰਦਿਆਂ ਦੀ ਕੰਪਨੀ 'ਚ ਰਹੂਗਾ, ਉਹ ਉਸ ਤੋਂ ਬਾਅਦ ਜੇਲ੍ਹ ਤੋਂ ਬਾਅਦ ਆ ਕੇ ਕੀ ਕਰੂਗਾ? ਉਹ ਫਿਰ ਕੀ ਬਣੂਗਾ? ਫਿਰ ਫਿਰ ਉਹਦੇ 'ਤੇ ਉਹ ਸਾਨੂੰ ਸਾਡੀ ਸਮਾਜ ਦੀ ਡਿਊਟੀ ਬਣਦੀ ਹੈ ਸਾਡੀ ਕਿ ਇਨੋਸੈਂਟ ਪਰਸਨ ਨੂੰ ਪ੍ਰੋਟੈਕਟ ਕੀਤਾ ਜਾਵੇ ਤਾਂ ਕਿ ਉਹ ਬੈਡ ਐਲੀਮੈਂਟ ਦੀ ਕੰਪਨੀ ਤੋਂ ਦੂਰ ਰਹੇ, ਤਾਂ ਕੋਈ ਚੰਗਾ ਸ਼ਹਿਰੀ ਬਣ ਸਕੇ, ਇੱਕ ਚੰਗਾ ਇਨਸਾਨ ਬਣ ਸਕੇ ਤੇ ਇੱਕ ਸਮਾਜ ਦੇ ਵਿੱਚ ਇੱਕ ਐਸੈਟ ਹੋਵੇ, ਨਾ ਕਿ ਲਾਇਬਿਲਿਟੀ ਬਣ ਜਾਏ। ਜਿੰਨੇ ਸਾਡੇ ਨਸ਼ੇ ਦੇ ਜਿਹੜੇ ਵਿਚਾਰੇ ਜਿਹੜੇ ਮੁੰਡੇ ਆਦੀ ਹੋਏ ਹੋਏ ਨੇ, ਉਹ ਸਮਾਜ ਵਾਸਤੇ ਔਰ ਸਰਕਾਰ ਵਾਸਤੇ, ਸਾਡੇ ਦੇਸ਼ ਵਾਸਤੇ ਲਾਇਬਿਲਿਟੀ ਨੇ, ਉਹ ਉਹ ਐਸੈਟ ਨਹੀਂ ਹੈਗੇ।
ਇਹਦੇ ਵਿੱਚ ਇੱਕ ਹੋਰ ਗੱਲ ਐਡਵੋਕੇਟ ਸਾਹਿਬ ਆਉਂਦੀ ਹੈ, ਜਦੋਂ ਹੁਣ ਜਿਵੇਂ ਬਾਹਰ ਆ ਗਿਆ ਉਹ ਮੰਨ ਲਓ, ਤੂੰ ਬਾਹਰ ਆ ਕੇ ਸਮਾਜ ਨੇ ਤਾਂ ਉਹਨੂੰ ਉਸੇ ਨਿਗਾਹ ਨਾਲ ਦੇਖਣਾ, ਚਾਹੇ ਉਹ ਜ਼ਮਾਨਤ ਤੇ ਆਇਆ ਹੋਵੇ, ਚਾਹੇ ਬਰੀ ਹੋਵੇ, ਫਿਰ ਚਾਹੇ ਇਹ ਇਹ ਲਵਪ੍ਰੀਤ ਨੌਜਵਾਨ ਹੈ ਜਾਂ ਇਸ ਤੋਂ ਇਲਾਵਾ ਕਈ ਹੋਰ ਨੌਜਵਾਨ ਜਿਹੜੇ ਹੈਗੇ ਆ ਵੀ ਜਿਹੜੇ ਜੇਲ੍ਹਾਂ ਤੋਂ ਬਾਹਰ ਆਉਂਦੇ, ਸੋ ਨੌ ਜਿਹੜੇ ਸਮਾਜ ਆ ਜਿਹੜਾ ਫਿਰ ਆਪਣੇ ਪਿੰਡਾਂ ਥਾਂ ਵਾਲਾ ਉਸੇ ਨਜ਼ਰੀਏ ਦੇ ਨਾਲ ਉਹਨੂੰ ਦੇਖਦਾ ਵੀ ਇਹ ਬੰਦਾ ਨਸ਼ੇੜੀ ਹੈ।
ਹਾਂਜੀ। ਸੋ ਇਹ ਮੁੰਡਾ ਨਸ਼ੇੜੀ ਹੈ ਹੀ ਨਹੀਂ, ਨੰਬਰ ਇੱਕ।
ਨਹੀਂ, ਮੈਂ ਜਿਹੜੇ ਬਾਕੀ ਦੀ ਗੱਲ ਕਰਦਾ।
ਹਾਂ, ਇਸ ਮੁੰਡੇ ਬਾਰੇ ਇਹ ਹੈ, ਸਾਰੇ ਪਿੰਡ ਨੂੰ ਪਤਾ ਹੈ ਕਿ ਮੁੰਡਾ ਫਾਲਸਲੀ ਘਰੋਂ ਚੱਕ ਉੱਥੋਂ ਚੱਕਿਆ ਹੈ, ਸੜਕ ਤੋਂ ਚੱਕਿਆ ਹੈਗਾ। ਉਹਨੂੰ ਪਤਾ ਵੀ ਇਹ ਕੰਮ ਹੀ ਨਹੀਂ ਕਰਦਾ ਹੈ। ਸੋ ਇਸ ਕਰਕੇ ਸਮਾਜ ਦੇ ਵਿੱਚ ਉਹ ਉਹ ਤਾਂ ਸਮਾਜ ਦੇ ਵਿੱਚ ਤਾਂ ਇਹ ਗੱਲ ਤਾਂ ਪਤਾ ਲੋਕਾਂ ਨੂੰ ਕਿ ਇਹ ਮੁੰਡਾ ਨਜਾਇਜ਼ ਚੱਕਿਆ ਹੈ, ਨਜਾਇਜ਼ ਕੇਸ ਪਾਇਆ ਹੈ, ਤਾਂ ਉਹਨਾਂ ਨੂੰ ਪਤਾ ਹੈ, ਤਾਂ ਐਕਸੈਪਟੈਂਸ ਹੋ ਜਾਏਗੀ। ਬਟ ਗੱਲ ਇਹ ਹੈ ਕਿ ਉਹਦੇ ਉਹਦੇ ਪਰਿਵਾਰ ਨੂੰ, ਉਹਦੀ ਫੈਮਿਲੀ ਨੂੰ, ਉਹਦੇ ਉਹਦੇ ਅੱਗੇ ਦੇਖੋ ਤੁਸੀਂ, ਇੱਕ ਬੰਦਾ ਨਜਾਇਜ਼ ਹਿਰਾਸਤ 'ਚ ਹੋਵੇ, ਉਹਦੇ 'ਚ ਹੋਵੇ, ਉਹਦੇ ਪਰਿਵਾਰ 'ਤੇ ਕੀ ਬੀਤਦੀ ਹੋਊਗੀ। ਬੁੱਢਾ ਉਹਦੇ ਫਾਦਰ ਵਿਚਾਰੇ ਬਿਮਾਰ ਨੇ, ਸੀਰੀਅਸਲੀ ਇਲ ਨੇ, ਮਦਰ ਉਹਦੀ ਵਿਚਾਰੀ ਧੱਕੇ ਖਾਂਦੀ ਫਿਰਦੀ ਹੈ। ਤਾਂ ਇਹ ਇਸ ਚੀਜ਼ ਨੂੰ ਦੇਖਦੇ ਹੋਏ ਇਹ ਦੇਖਿਆ ਜਾਂਦਾ ਉਹਨੂੰ ਮਤਲਬ ਜੋ ਵੀ ਹੈ। ਹੁਣ ਚਲੋ ਮਾਨਯੋਗ ਹਾਈ ਕੋਰਟ ਵੀਹ ਤਰੀਕ ਨੂੰ ਕਰਨਗੇ ਜੋ ਵੀ ਫੈਸਲਾ ਕਰਨਗੇ, ਅਤੇ ਇਹ ਮੈਟਰ ਇੱਥੇ ਐਂਡ ਨਹੀਂ ਹੋਣਾ। ਇਹ ਇਹਦਾ ਜਿਹੜਾ ਦਾਇਰਾ ਨਾ ਬਹੁਤ ਵੱਡਾ ਬਣੇਗਾ। ਇਹ ਦਾਇਰਾ ਇਸ ਤਰ੍ਹਾਂ ਬਣੇਗਾ ਕਿ ਜਿਸ ਜਿਸ ਪੁਲਿਸ ਟੀਮ ਨੇ ਇਸ ਨੂੰ ਫਾਲਸ ਕੇਸ 'ਚ ਬੁੱਕ ਕੀਤਾ, ਉਸ ਉਸ ਦੀ ਜਿਹੜੀ ਹੈ ਨਾ ਜਿਹੜੀ ਉਸ ਟੀਮ ਦੀ ਪੜਤਾਲ ਹੋਏਗੀ ਕਿ ਹੋਰ ਕਿੰਨੇ ਕੁ ਕੇਸ ਇਹਨਾਂ ਨੇ ਕੀਤੇ ਆ ਰਜਿਸਟਰ, ਉਹਨਾਂ ਦੇ ਵਿੱਚੋਂ ਹੱਕੀ ਕਿੰਨੇ ਨੇ ਅਤੇ ਬੇਦੋਸ਼ੇ ਕਿੰਨੇ ਨੇ, ਉਹ ਸਕਰੂਟਨੀ ਹੋਏਗੀ।
ਇਹ ਤਾਂ ਇਹ ਤਾਂ ਜਗਜੀਤ ਜੀ ਇਕੱਲੇ ਇੱਕ ਥਾਣੇ ਦੀ ਗੱਲ ਹੋ ਗਈ, ਇੱਕ ਟੀਮ ਦੀ ਗੱਲ ਹੋ ਗਈ। ਅਜਿਹੇ ਪੰਜਾਬ 'ਚ ਕਿੰਨੇ ਥਾਣੇ ਨੇ, ਕਿੰਨੇ ਹੋਰ ਦਫ਼ਤਰ ਨੇ, ਕਿੰਨੇ ਜਿਨ੍ਹਾਂ ਦੇ ਵਿੱਚ ਇਹ ਨੌਜਵਾਨਾਂ ਨੂੰ ਲਿਆ ਕੇ ਹਿਰਾਸਤ 'ਚ ਲਿਆ ਜਾਂਦਾ ਔਰ ਕਈ ਦਿਨਾਂ ਬਾਅਦ ਪਰਚਾ ਦਿੱਤਾ ਜਾਂਦਾ, ਪਹਿਲਾਂ ਇੰਟਰੋਗੇਸ਼ਨ ਕੀਤੀ ਜਾਂਦੀ ਹੈ। ਸੋ ਇਹਦੇ ਕਿੰਨੇ ਕੁ ਕੇਸ ਹੋਰ ਨਿਕਲ ਸਕਦੇ ਆ ਲਗਭਗ ਜੇ ਕਰੀਏ?
ਬਥੇਰੇ ਨਿਕਲ ਸਕਦੇ ਜੀ, ਕੋਈ ਅੰਤ ਨਹੀਂ ਹੈ ਇਹਦੇ ਵਿੱਚ, ਨਿਕਲ ਸਕਦੇ ਆ। ਪਰ ਸਾਡੀ ਤਾਂ ਕੋਸ਼ਿਸ਼ ਇਹ ਹੁੰਦੀ ਹੈ ਕਿ ਇੱਕ ਇਨੋਸੈਂਟ ਬੰਦੇ ਦੀ ਚੀਖ ਜਿਹੜੀ ਹੈ ਮਾਨਯੋਗ ਕੋਰਟ ਤੱਕ ਪਹੁੰਚ ਜੇ ਤਾਂ ਕਿ ਉਸ ਨੂੰ ਜਸਟਿਸ ਮਿਲ ਜਾਵੇ। ਜੇ ਕਿਸੇ ਇਨੋਸੈਂਟ ਬੰਦੇ ਦੀ ਚੀਖ ਕਿਸੇ ਨੂੰ ਸੁਣ ਜੇਗੀ ਤਾਂ ਮੈਂ ਸਮਝਦਾ ਕਿ ਉਸ ਦਾ ਉਸ ਚੀਖ ਦੀ ਸੁਣੀ ਸੁਣਵਾਈ ਹੋ ਜਾਏਗੀ ਜੇ, ਤਾਂ ਸਾਡੇ ਸਮਾਜ ਵਾਸਤੇ ਬਹੁਤ ਚੰਗਾ ਹੋਏਗਾ ਔਰ ਸਾਡੇ ਦੇਸ਼ ਦੇ ਭਵਿੱਖ ਵਾਸਤੇ, ਸਾਡੇ ਪੰਜਾਬ ਦੇ ਭਵਿੱਖ ਵਾਸਤੇ ਬਹੁਤ ਚੰਗਾ ਹੋਏਗਾ ਔਰ ਇਹ ਹੋ ਸਕਦਾ। ਆਹ ਆਰਡਰ ਜੀ ਦੇਖ ਲਓ ਇਹ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਆਰਡਰ ਹੈਗਾ, ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਇਹ ਆਰਡਰ ਜਿਹੜਾ ਦਿਖਾ ਦੇ। ਲੇਕਿਨ ਇਸ ਦੇ ਨਾਲ ਇਹ ਵੀ ਚੀਜ਼ਾਂ ਨੇ ਵੀ ਪੰਜਾਬ 'ਚ ਪਤਾ ਨਹੀਂ ਕਿੰਨੇ ਅਜਿਹੇ ਨੌਜਵਾਨ ਨੇ ਜੋ ਪਹਿਲਾਂ ਹੀ ਜਿਹੜੀ ਇਸੇ ਪੁਲਿਸਿੰਗ ਦੇ ਭੇਟ ਚੜ੍ਹ ਚੁੱਕੇ ਨੇ। ਕੋਈ ਕੇਸ ਜਿਹੜੇ ਨੇ ਸਾਹਮਣੇ ਆ ਜਾਂਦੇ ਨੇ, ਲੇਕਿਨ ਕਈ ਜੇਕਰ ਗੱਲ ਕਰੀਏ ਤਾਂ ਉਹ ਦੱਬੇ ਰਹਿ ਜਾਂਦੇ ਨੇ। ਸੋ ਇਸੇ ਤਰੀਕੇ ਦੇ ਨਾਲ ਬੜੀ ਜੇਕਰ ਗੱਲ ਕਰੀਏ ਤਾਂ ਇਸੇ ਪੁਆਇੰਟ ਦੇ ਵਿੱਚ ਵੀ ਬੜੇ ਸਟ੍ਰਿਕਟਲੀ ਆਰਡਰ ਜਿਹੜੇ ਦਿੱਤੇ ਹੋਏ ਨੇ ਕਿ ਜਿਹੜਾ ਮਿਸਯੂਜ਼ ਹੈ ਐਨਡੀਪੀਐਸ ਐਕਟ ਦਾ, ਉਹ ਬਿਲਕੁਲ undermines public trust in law enforcement ਜਿਹੜਾ ਹੈਗਾ ਡਾਇਵਰਟਸ ਅਟੈਂਸ਼ਨ ਨਾਲ ਦਿੱਤਾ ਜਾਂਦਾ। ਸੋ ਇਸੇ ਤਰੀਕੇ ਦੇ ਨਾਲ ਜਿਹੜੀ ਐਫਐਸਐਲ ਰਿਪੋਰਟ ਹੈ ਉਹ ਜਦੋਂ ਪੇਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਜਿਹੜੀ ਪੇਸ਼ ਹੋਣ ਤੋਂ ਬਾਅਦ ਅਦਾਲਤ ਵੱਲੋਂ ਬੜੇ ਸਖਤ ਰੁਖ ਕੀਤੇ ਗਏ ਨੇ, ਐਸਐਸਪੀ ਨੂੰ ਫਿਜ਼ੀਕਲੀ ਪ੍ਰੈਜ਼ੈਂਟ ਹੋਣ ਦੇ ਲਈ ਵੀ ਕਿਹਾ ਗਿਆ। ਸੋ ਅਜਿਹੇ ਹੀ ਕਈ ਕੇਸ ਜਿਹੜੇ ਨੇ ਦੱਬੇ ਰਹਿ ਗਏ ਨੇ ਔਰ ਕਈ ਜਿਹੜੇ ਨੇ ਨਿਕਲ ਕੇ ਬਾਹਰ ਆ ਰਹੇ ਨੇ। ਸੋ ਕਈ ਇੱਥੇ ਵੀ ਮੈਂ ਜਿਹੜਾ ਜ਼ਿਕਰ ਕਰੂੰਗਾ ਕਿ ਇਸੇ ਹਾਈ ਕੋਰਟ ਨੇ ਕਈ ਕੇਸ ਜਿਹੜੇ ਨੇ ਸੋਰਟ ਆਊਟ ਵੀ ਕੀਤੇ ਨੇ, ਜੋ ਕਿ ਛੋਟੀਆਂ ਅਦਾਲਤਾਂ ਦੇ ਵਿੱਚੋਂ ਰਹਿ ਜਾਂਦੇ ਨੇ। ਸੋ ਅਜਿਹੇ ਨੌਜਵਾਨਾਂ ਨੂੰ ਵੀ ਸਿੱਧੇ ਤੌਰ ਦੇ ਉੱਪਰ ਇਹ ਐਡਵੋਕੇਟ ਸਾਹਿਬ ਹੁਣਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਕਿ ਆਉਣ ਵਾਲੇ ਭਵਿੱਖ ਦੇ ਲਈ ਵੀ ਕੁਝ ਕਰਨਾ ਚਾਹੀਦਾ, ਲੇਕਿਨ ਜਿਹੜੀ ਇਹ ਪੁਲਿਸਿੰਗ ਹੈ, ਇਸ ਦੀ ਜਾਂਚ ਪੜਤਾਲ ਲਗਾਤਾਰ ਜਿਹੜੀ ਉਹ ਜਾਰੀ ਔਰ ਹੁੰਦੀ ਵੀ ਰਹਿਣੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।